Sardar Satnam Singh ji Dhanoa, life time achievement award, Saini Ratan. ਔਰ ਇਹਦੇ ਨਾਲ ਨਾਲ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਜਿਹੜੇ ਕਿ ਅੱਜ ਜਲੰਧਰ ਤੋਂ ਵਾਪਸ ਜਾਣਾ ਪੈ ਗਿਆ ਕਿਉਂਕਿ ਅਰਵਿੰਦ ਕੇਜਰੀਵਾਲ ਦੀ ਕੋਈ ਵਿਸ਼ੇਸ਼ ਮੀਟਿੰਗ ਚੰਡੀਗੜ੍ਹ 'ਚ ਸੀਗੀ, ਨਹੀਂ ਤਾਂ ਤੁਹਾਡੇ ਚੋਂ ਵੀ ਪਹੁੰਚਦੇ। ਸੋ ਇਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ, ਜਿਸ ਨੂੰ ਕਿ ਅਸੀਂ ਸੈਣੀ ਰਤਨ ਕਹਿੰਦੇ ਆ, ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ।
ਛੇ ਚਾਰ ਦੋ ਹਜ਼ਾਰ ਪਚਾਨਵੇਂ ਨੂੰ saini ਵੈਲਫੇਅਰ ਸੁਸਾਇਟੀ ਮੁਕੇਰੀਆਂ ਬਣਾਈ ਗਈ ਸੀ। ਛੇ ਚਾਰ ਪਚਾਨਵੇਂ ਮਤਲਬ ਕੱਲ੍ਹ ਛੇ ਆ। ਅੱਜ ਲਗਾਤਾਰ ਜੇ ਗੱਲ ਕਰੀਏ ਤੀਹ ਸਾਲ ਬਾਅਦ ਆਪਾਂ ਇੱਥੇ ਇਕੱਠੇ ਹੋਏ। ਤੀਹ ਸਾਲ ਬਾਅਦ ਸਾਡੇ ਇੱਥੇ ਜਿਹੜੇ ਇੱਥੇ ਦੇ ਲੋਕ ਸੀ, ਉਹਨਾਂ ਨੇ ਗੱਲ ਸੋਚੀ ਸੀ ਵੀ ਸਾਡੀ ਬਰਾਦਰੀ ਨੂੰ ਇਕੱਠੇ ਹੋਣਾ ਚਾਹੀਦਾ। ਉਸ ਤੋਂ ਪਹਿਲਾਂ ਕਾਂਸ਼ੀ ਰਾਮ ਜੀ ਦੀ ਗੱਲ ਕੀਤੀ, ਉਹ ਗੁਰਦਾਸਪੁਰ ਦੇ ਬੇਟ ਦੇ ਪਿੰਡ ਤੇ ਸਾਡੇ ਆ ਜਿਹੜੇ ਇੱਧਰਲੇ ਪਿੰਡ ਆ ਸਾਡੇ ਭੰਗਾਲੇ ਦੇ ਲਾਗੇ ਦੇ, ਇਹਨਾਂ ਦੀ ਇੱਕ ਸਾਂਝ ਬਣੀ ਸੀ। ਉਦੋਂ ਉਹ ਇੱਕ ਸੁਸਾਇਟੀ ਕੰਮ ਕਰਦੀ ਸੀ। ਮੈਂ ਇਹ ਗੱਲ ਇਸ ਕਰਕੇ ਕੀਤੀ ਆ ਵੀ ਉਸ ਟਾਈਮ ਤੇ ਵੀ ਹਾਲਾਤ ਇਦਾਂ ਦੇ ਸੀ ਜੋ ਜਸਵਿੰਦਰ ਜੀ ਕਹਿ ਕੇ ਗਏ, ਕੋਈ ਪੁੱਛਦਾ ਨਹੀਂ ਸਾਡੀ ਬਰਾਦਰੀ ਨੂੰ, ਕੋਈ ਨਹੀਂ ਸੀ ਪੁੱਛਦਾ ਵੀ ਭਾਈ ਕੋਈ ਤੁਹਾਡੀਆਂ ਵੋਟਾਂ ਵੀ ਚਾਰ ਹੈਗੀਆਂ ਆ, ਤੁਸੀਂ ਦੱਸੋ ਕੋਈ ਤੁਹਾਡਾ ਵੀ ਕੋਈ ਕੰਮ ਹੋਏਗਾ। ਕਿਸੇ ਨੇ ਨਹੀਂ ਪੁੱਛਿਆ। ਅਸੀਂ ਜਦੋਂ ਇਹ ਇੱਥੇ ਇਕੱਠ ਕੀਤੇ, ਸੋਲਾਂ ਸਰਪੰਚ, ਅੱਜ ਬਾਰਾਂ, ਉੱਥੇ ਸੋਲਾਂ ਸਰਪੰਚ ਸੀ। ਉਹਨਾਂ ਸਰਪੰਚਾਂ ਨੂੰ ਵੀ ਨਾਲ ਲੈ ਕੇ ਪਿੰਡ ਪਿੰਡ ਜਾ ਕੇ ਅਸੀਂ ਇਕੱਲੇ ਇਕੱਲੇ ਘਰ ਤੱਕ ਅਪਰੋਚ ਕੀਤੀ ਉਸ ਵੇਲੇ। ਤੇ ਸੋਲਾਂ ਸਰਪੰਚਾਂ ਨੂੰ ਕਹਿ ਤਾ ਸੰਮਤੀ ਦੀ ਚੋਣ ਆ ਗਈ, ਸਰਪੰਚਾਂ ਚੋਂ ਕੁਛ ਬਣਨੇ ਸੀਗੇ ਮੈਂਬਰ ਤੇ ਕੁਛ ਬਣਨੇ ਸੀ ਡਾਇਰੈਕਟ ਚੋਣ ਦੇ ਨਾਲ। ਤੇ ਇੱਥੇ ਦੇ ਜਿਹੜੇ ਉਸ ਟਾਈਮ ਦੇ ਹਾਕਮ ਸੀ, ਜਿਹੜੇ ਕਦੀ ਵੋਟਾਂ ਵਾਸਤੇ ਵੀ ਪਿੰਡਾਂ 'ਚ ਨਹੀਂ ਗਏ, ਉਹਨਾਂ ਨੇ ਰਾਤੋਂ ਰਾਤ ਸਾਡੇ ਇੱਕ ਲੀਡਰ ਨੂੰ ਇੱਥੇ ਸੁਨੇਹਾ ਭੇਜਿਆ, ਸਰਦਾਰ ਮਲਹਾਰ ਸਿੰਘ ਮਹਿਤਾਬਪੁਰ ਤੋਂ, ਵੀ ਤੁਸੀਂ ਮੇਰੇ ਕੋਲ ਆਓ। ਉਹ ਰਾਤ ਉਹਨਾਂ ਕੋਲ ਗਏ ਤੇ ਉਹਨੂੰ ਕਿਹਾ ਵੀ ਤੈਨੂੰ ਮੈਂ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਤਾ, ਬਾਕੀ ਕੁਛ ਵੀ ਨਹੀਂ ਅਜੇ ਬਣਾਇਆ ਸੀ, ਉਹਨਾਂ ਨੂੰ ਚੇਅਰਮੈਨ ਬਣਾਤਾ। ਕਿੱਡੀ ਵੱਡੀ ਗੱਲ ਸੀ, ਸਾਨੂੰ ਜਿਸੇ ਕੋਈ ਪੁੱਛਦਾ ਕੋਈ ਨਹੀਂ ਸੀ, ਬਿਨਾਂ ਪੁੱਛੇ ਰਾਤੋਂ ਰਾਤ ਚੇਅਰਮੈਨ ਬਣ ਗਏ। ਰਾਤ ਨੂੰ ਗਿਆਰਾਂ ਬਾਰਾਂ ਵਜੇ ਮੈਨੂੰ ਵੀ ਫੋਨ ਆ ਗਿਆ, ਸੁਜਾਨ ਸਿੰਘ ਜੀ ਨੂੰ ਵੀ ਫੋਨ ਆ ਗਿਆ, ਆ ਬੋਲ ਕੇ ਗਏ ਸਾਡੇ ਇੱਥੋਂ ਓਮ ਪ੍ਰਕਾਸ਼ ਜੀ। ਇਹ ਸਾਰਿਆਂ ਨੂੰ ਦੱਸਿਆ ਗਿਆ ਵੀ ਆ ਤੁਹਾਡੇ ਇੱਕ ਦਿਨ ਦੇ ਇਕੱਠ ਦੇ ਨਾਲ ਅੱਜ ਆਹ ਗੱਲ ਹੋ ਗਈ। ਉਸ ਤੋਂ ਬਾਅਦ ਇਲੈਕਸ਼ਨਾਂ ਲੜੀਆਂ, ਜ਼ਿਲ੍ਹਾ ਪ੍ਰੀਸ਼ਦ ਜਿੱਤੀ ਇੱਕ, ਆਹ ਜਿਹੜਾ ਸੀਟ ਆ ਇੱਥੇ ਦੀ ਜ਼ਿਲ੍ਹਾ ਪ੍ਰੀਸ਼ਦ ਦੀ, ਇਹ ਦੋ, ਇਹ ਵੀ ਸਾਡੇ ਕੋਲ ਸੀ, ਇਹ ਥੋੜੀਆਂ ਵੋਟਾਂ ਦੇ ਹਾਰ ਗਏ। ਉਹ ਤਿੰਨਾਂ ਦੇ ਵਿੱਚੋਂ ਦੋਵਾਂ ਤੇ ਅਸੀਂ ਖੜੇ ਹੋਏ, ਇੱਕ ਜਿੱਤ ਗਏ, ਇੱਕ ਹਾਰ ਗਏ। ਸਾਡੀ ਗਿਣਤੀ ਹੋਣ ਲੱਗੀ, ਅਮਰਜੀਤ ਢਾਡੇ ਕਟਵਾਲ ਬਣਿਆ ਲੈਂਡ ਮਾਰੇ ਬੈਂਕ ਦਾ ਚੇਅਰਮੈਨ, ਮੇਰੇ ਫਾਦਰ ਬਣੇ ਲੈਂਡ ਮਾਰੇ ਬੈਂਕ ਦੇ ਚੇਅਰਮੈਨ। ਸਾਡੀ ਬਰਾਦਰੀ ਦੇ ਵਿੱਚੋਂ ਉਹਨਾਂ ਪਾਰਟੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਆਉਣ ਲੱਗੇ ਲੋਕ।
ਕੋਈ ਸੀਨੀਅਰ ਮੀਤ ਪ੍ਰਧਾਨ, ਕੋਈ ਪੰਜਾਬ ਦਾ ਅਹੁਦੇਦਾਰ, ਕੁਛ ਬਣੇ। ਸੰਮਤੀ ਦੀਆਂ ਚੋਣਾਂ ਹੋਈਆਂ, ਦੋ ਸਾਡੇ ਸੰਮਤੀ ਮੈਂਬਰ ਬਣੇ ਉਸ ਵੇਲੇ। ਇੱਕ ਸੰਮਤੀ ਮੈਂਬਰ ਚੌਧਰੀ ਧਿਆਨ ਸਿੰਘ, ਉਹਨੂੰ ਫਿਰ ਬਾਅਦ ਦੇ ਵਿੱਚ ਵਾਈਸ ਚੇਅਰਮੈਨ ਵੀ ਬਣਾਇਆ ਬਲਾਕ ਮੁਕੇਰੀਆਂ ਦਾ। ਇਹ ਯਾਰ ਇੱਕ ਵਾਰ ਇਕੱਠੇ ਹੋਏ ਸੀ। ਉਹ ਇਕੱਠੇ ਹੋਣ ਤੋਂ ਬਾਅਦ ਲਗਾਤਾਰ ਚੱਲਦੇ ਰਹੇ, ਖੋਰਾ ਲੱਗਦਾ ਰਹਿ ਗਿਆ। ਅਸੀਂ ਪਿੱਛ ਲੱਗੂ ਬਣ ਗਏ, ਕੋਈ ਕਿਸੇ ਦਾ ਕੋਈ ਕਿਸੇ ਦਾ, ਆਪਣੀ ਬਰਾਦਰੀ ਦੀ ਗੱਲ ਕਿਸੇ ਨੇ ਨਹੀਂ ਕੀਤੀ, ਪਰ ਅਸੀਂ ਜਿੰਨਾ ਕੁ ਸਾਡੇ ਕੋਲ ਬਣਦਾ ਹੀ ਹੋਕਾ ਦਿੰਦੇ ਰਹੇ। ਆ ਮੈਨੂੰ ਚੱਕਿਆ ਉਹਨਾਂ ਨੇ ਉਸੇ ਕਰਕੇ ਹੀ ਇੱਥੇ ਗੱਲ ਕਰਕੇ ਗਏ ਸੀ ਜਸਵਿੰਦਰ ਸਿੰਘ ਜੀ ਵੀ, ਦੂਸਰੇ ਵੀ ਸਾਥੀ ਗੱਲ ਕਰਕੇ ਗਏ ਸੀ ਵੀ ਜੇ saini ਭਲਾਈ ਬੋਰਡ ਜਿਹੜਾ ਬਣਾਇਆ, ਭਾਵੇਂ ਸਾਡੀ ਮੰਗ ਨਹੀਂ ਸੀ, ਗੱਲ ਕੀਤੀ ਹੈ ਗੁਰਦਾਸਪੁਰ ਦੇ ਪ੍ਰਧਾਨ ਸਾਡੇ ਸਾਥੀਆਂ ਨੇ, ਸਾਡੀ ਮੰਗ ਨਹੀਂ ਸੀ, ਸਿਰਫ ਇੱਕ ਚੀਮਾ ਜਿਹੜਾ ਇਕੱਲਾ ਉਸ ਗੱਲ ਤੇ ਅੜਿਆ ਸੀ ਵੀ ਨਹੀਂ, ਅਸੀਂ ਇਹ ਜਿਹੜੀ ਆ ਸਾਨੂੰ ਇਹ ਬਰਾਦਰੀ ਨੂੰ ਕਰਨਾ, ਅਸੀਂ ਬੈਕਵਰਡ 'ਚ ਕਰਨਾ। ਚੀਮਾ ਦਲਜੀਤ ਸਿੰਘ ਮੰਤਰੀ ਸੀ, ਉਹਦੇ ਇਲਾਕੇ 'ਚ ਸੈਣੀਆਂ ਦੀ ਵੋਟ ਜ਼ਿਆਦਾ ਸੀ ਤੇ ਉਹਨੇ ਮਤਲਬ ਜਿਹੜਾ ਸੀ ਉਹਲੇ ਡਿਕਲੇਅਰ ਕਰਵਾ ਲਿਆ। ਭਾਵੇਂ ਫਿਰ ਉਹਨਾਂ ਨੇ ਸਾਨੂੰ ਕਹਿੰਦੇ ਵੀ ਇਹਨਾਂ ਨੂੰ ਵੀ ਚੁੱਪ ਕਰਾਓ, ਤੇ ਸਾਡੇ ਜਿਹੜੇ ਤਰਸੇਮ saini ਸੀ ਉਹਨਾਂ ਨੂੰ ਚੇਅਰਮੈਨ ਬਣਾਤਾ saini ਭਲਾਈ ਬੋਰਡ ਦਾ, ਤਾਂ ਮੈਨੂੰ ਸੀਨੀਅਰ ਮੀਤ ਚੇਅਰਮੈਨ ਬਣਾਤਾ ਵੀ ਤੁਸੀਂ saini ਬਰਾਦਰੀ ਦੇ ਜਿਹੜੇ ਕੰਮ ਕਰਾਓ, ਤਾਂ ਕੰਮ ਕੋਈ ਨਹੀਂ ਹੋਏ। ਗੱਲ ਇਹ ਆ, ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ ਸਾਰੇ, ਅੱਜ ਜੇ ਦੁਨੀਆ ਦੇ ਨਕਸ਼ੇ ਤੇ ਗੱਲ ਕਰੀਏ, ਹੁਣ ਇੱਥੇ ਮੁਕੇਰੀਆਂ ਧਨੋਆ ਦੂਸਰਾ ਛੱਡ ਦਈਏ, ਉਹ ਵਰਲਡ ਬੈਂਕ ਦਾ ਚੇਅਰਮੈਨ ਆਪਣਾ ਬਣਿਆ ਪਿਆ ਯਾਰ। ਇੱਕ ਮਿੰਟ, ਕਦੀ ਅਸੀਂ ਗੱਲ ਹੀ ਨਹੀਂ ਕਰਦੇ ਉਹਨਾਂ ਲੋਕਾਂ ਦੀ। ਮੇਰੇ ਪਿੰਡ ਦਾ ਬੰਦਾ ਚੀਫ ਸੈਕਟਰੀ ਰਹਿ ਕੇ ਆਇਆ ਹਿਮਾਚਲ ਪ੍ਰਦੇਸ਼ ਦਾ ਚੀਫ ਸੈਕਟਰੀ, ਐਸਐਸ ਬੋਰਡ ਦਾ, ਆਪਣੇ ਪੀਪੀਐਸਸੀ ਦੀ ਗੱਲ ਕਰਦੇ, ਮੇਰੇ ਪਿੰਡ ਦਾ ਬੰਦਾ ਐਸਐਸ ਆਪਣੇ ਪੀਪੀਐਸਸੀ ਦਾ ਮੈਂਬਰ ਰਹਿ ਗਿਆ, ਡੀਸੀ ਪਟਿਆਲੇ ਰਹਿ ਗਿਆ ਆ। ਜੇ ਉਹਨਾਂ ਡੀਸੀਆਂ ਦੀ ਗੱਲ ਕਰੀਏ, ਬਿਕਰਮਜੀਤ ਤਾਂ ਜਾਣਦੇ ਆ, ਜਸਵਿੰਦਰ ਜੀ, ਹੋਰ ਸਾਥੀ ਵੀ ਜਾਣਦੇ ਆ, ਬਹੁਤ ਸਾਡੇ ਆਈਏਐਸ ਰਹੇ ਆ। ਤੇ ਜੇ ਹੁਣ ਮੈਂਬਰ ਪਾਰਲੀਮੈਂਟਾਂ ਦੀ ਗੱਲ ਕਰੀਏ ਤੇ ਅੱਜ ਗੱਲ ਕਰ ਲੈਂਦੇ, ਕਿੱਥੇ ਕਿੱਥੇ ਤੱਕ ਨਹੀਂ ਸਾਡੇ ਬੰਦੇ ਪਹੁੰਚੇ ਯਾਰ। ਆਪਣੇ ਦੁਨੀਆ ਦੇ ਨਕਸ਼ੇ ਦੇ ਉੱਪਰ ਜਾਈਏ, ਕੈਨੇਡਾ ਦੇ ਵਿੱਚ ਸੱਜਣ ਸਿੰਘ ਵਰਗਾ ਬੈਠਾ ਪਿਆ, ਉਹਦੇ ਨਾਲ ਦਾ ਇੱਕ ਹੋਰ ਸਾਥੀ ਆਪਣਾ ਹੁਸ਼ਿਆਰਪੁਰ ਦਾ ਹੀ saini ਬੈਠਾ ਪਿਆ। ਜੇ ਉਹਨਾਂ ਸਾਰਿਆਂ ਨੂੰ ਅੱਗੇ ਲੈ ਕੇ ਚੱਲੀਏ, ਧਾਰਮਿਕ ਖੇਤਰ ਦੇ ਵਿੱਚ ਲੈ ਕੇ ਚੱਲੀਏ, ਤੇ ਆ ਸਾਡੇ ਅਜੀਤ ਸਿੰਘ ਜੀ ਜਿਨ੍ਹਾਂ ਨੇ ਪਰਿਵਾਰ ਵਿਛੋੜਾ ਵਾਲਾ ਗੁਰਦੁਆਰਾ ਬਣਾਇਆ, ਅਕਾਲੀ ਦਲ ਦੇ ਪਾਰਲੀਮੈਂਟ ਬੋਰਡ ਦੇ ਪ੍ਰਧਾਨ ਰਹੇ ਆ, ਐਮਐਲਏ ਜੇ ਪਿਛਲੇ ਸਾਰਿਆਂ ਨੂੰ ਦੇਖੀਏ ਬਹੁਤ ਜ਼ਿਆਦਾ ਸਾਡੇ ਐਮਐਲਏ ਰਹੇ ਆ ਪੰਜਾਬ ਦੇ ਵਿੱਚ। ਮੈਂਬਰ ਪਾਰਲੀਮੈਂਟ ਦੀ ਗੱਲ ਕਰੀਏ, ਜਿਨ੍ਹਾਂ ਦੀ ਗੱਲ ਕਰ ਰਹੇ ਆਪਣੇ ਕੁਲਵੰਤ ਸਿੰਘ ਜੀ ਆਪਣੇ ਹੁਸ਼ਿਆਰਪੁਰ ਤੋਂ, ਚੌਧਰੀ ਆਪਣੇ ਇਹਨਾਂ ਦੇ ਨਾਮ ਮੈਨੂੰ ਭੁੱਲ ਗਿਆ, ਚਲੋ ਕੋਈ ਨਹੀਂ, ਚੌਧਰੀ ਸਾਹਿਬ ਸਾਡੇ ਐਮਪੀ ਰਹੇ, ਉਹਨਾਂ ਦੇ ਬੇਟੇ ਐਮਪੀ ਰਹੇ, ਉਹ ਦੂਸਰੇ ਚਰਨਜੀਤ ਐਮਪੀ ਰਹੇ, ਪਰ ਉਹ ਆਪਣੀ ਫੁੱਟ ਘਰ ਦੀ ਜਿਹੜੀ ਸੀ ਅਸੀਂ ਗਵਾ ਲਿਆ ਸਭ ਕੁਝ। ਅੰਗਦ ਜੀ ਉੱਥੋਂ ਐਮਐਲਏ ਰਹੇ, ਮਾਸਟਰ ਜੌਹਰ ਸਿੰਘ ਸਾਡੇ ਇੱਥੋਂ ਐਮਐਲਏ ਰਹੇ, ਇਸ ਤਰ੍ਹਾਂ ਸਤਪਾਲ saini ਜੀ ਐਮਐਲਏ ਰਹੇ। ਤੇ ਪਹਿਲੀ ਵਾਰ ਅਸੀਂ ਮੁਕੇਰੀਆਂ ਦੇ ਵਿੱਚ ਇਹ ਗੱਲ ਕੀਤੀ ਸੀ, ਜਦੋਂ ਤਿੰਨ ਸਾਡੇ ਸੀਗੇ ਨਾ ਆਪਣੇ ਕੈਬਨਿਟ ਦੇ ਵਿੱਚ, ਜਿਹਦੇ ਵਿੱਚ ਤਾਰਾ ਸਿੰਘ ਲਾਡਲ, ਦੋ ਕੁ ਮਿੰਟ ਮੈਂ ਜ਼ਿਆਦਾ ਲੈ ਜਾਵਾਂਗਾ ਕੋਈ ਗੱਲ ਨਹੀਂ, ਤਾਰਾ ਸਿੰਘ ਲਾਡਲ, ਇੱਧਰਲੇ ਪਾਸੇ ਸਤਪਾਲ saini ਤੇ ਅੱਧੇ ਸਾਹੀ ਕਹਿ ਲੈਂਦੇ ਬੀਬੀ ਮਹਿੰਦਰ ਕੌਰ ਅੱਧੇ, ਉਹਨਾਂ ਦਾ ਹੀ ਸਨਮਾਨ ਕੀਤਾ ਮੁਕੇਰੀਆਂ ਇੱਦਾਂ ਫੰਕਸ਼ਨ ਕਰਕੇ ਪਹਿਲੀ ਵਾਰ। ਤੇ ਮੈਨੂੰ ਇਸ ਵਾਰ ਖੁਸ਼ੀ ਸੀ ਵੀ ਅੱਜ ਦੋ ਸਾਡੇ ਕੈਬਨਿਟ ਦੇ ਵਜ਼ੀਰ ਆ ਇੱਥੇ, ਪਤਾ ਨਹੀਂ ਅੱਜ ਕਿਉਂ ਨਹੀਂ ਆਏ। ਤੇ ਮੈਂ ਜਦੋਂ ਤਾਰਾ ਸਿੰਘ ਲਾਡਲ ਨੂੰ ਕਿਹਾ ਵੀ ਤੂੰ ਆਣਾ ਆ ਭਾਈ ਇੱਥੇ, ਕਹਿੰਦਾ ਯਾਰ ਮੈਂ ਹੁਣ ਇਹ ਥੋੜ੍ਹਾ ਲਾਡਲ ਛੱਡ ਕੇ ਤੇ ਮੈਂ ਹੁਣ ਉਧਰ ਧਨੋਏ ਵੱਲ ਤੁਰਿਆ ਫਿਰਾਂ। ਤੇ ਉਸ ਸਮੇਂ ਦੇ ਵਿੱਚ ਇੱਕ ਸ਼ਖਸੀਅਤ ਇੱਦਾਂ ਦੀ ਵੀ ਹੋਈ ਆ ਜਿਹਨੂੰ ਆਪਾਂ ਭੁੱਲ ਨਹੀਂ ਸਕਦੀ ਕੌਮ, ਦਿਲਬਾਗ ਸਿੰਘ, ਸ਼ਾਇਦ ਸਾਰਿਆਂ ਦੇ ਮਨਾਂ ਦੇ ਵਿੱਚ ਹੋਵੇ। ਇੱਥੇ ਆਣ ਕੇ ਚੇਅਰਮੈਨ ਬਣ ਗਏ ਪਲੈਨਿੰਗ ਬੋਰਡ ਦੇ। ਉਹਨਾਂ ਨੇ ਸਾਡੇ ਪਿੰਡਾਂ ਸਾਰਿਆਂ ਸੁਨੇਹਾ ਭੇਜਿਆ ਜਿੱਥੇ ਜਿਹੜੀ ਪਾਰਟੀ ਨਾਲ ਤੁਸੀਂ ਹੈਗੇ ਰਹੋ, ਉਹ ਮੈਂ ਚੇਅਰਮੈਨ ਬਣਿਆ, ਉਹ ਪਿੰਡਾਂ ਦਾ ਫਾਇਦਾ ਲੈ ਲਓ। ਇਹੋ ਜਿਹੇ ਬੰਦਿਆਂ ਦੀ ਲੋੜ ਸੀ। ਆਪਾਂ ਨੂੰ ਅੱਜ ਘਾਟ ਮਹਿਸੂਸ ਹੋ ਰਹੀ ਹੈ ਉਹਨਾਂ ਦੀ। ਇਹ ਸੰਦੀਪ ਜੀ, ਹੁਣ ਤੁਸੀਂ ਇਹ ਮੈਸੇਜ ਉਹਨਾਂ ਨੂੰ ਦੇ ਸਕਦੇ ਹੋ। ਹੁਣ ਇਹਨਾਂ ਦਾ ਤਾਂ ਜਿਹੜਾ ਸਾਡੇ ਹਰਜੀਤ ਜੀ ਦਾ ਤਾਂ ਪਿੰਡ ਵੀ ਇੱਥੇ ਹੀ ਆ, ਨਾਲ ਦਾ ਪਿੰਡ ਆ, ਸਾਡਾ ਹਲਕਾ ਪੈ ਜਾਂਦਾ। ਬਲਬੀਰ ਜੀ ਦਾ ਚਲੋ ਪਟਿਆਲਾ ਆ, ਸਾਡੇ ਉਹ ਨਰਿੰਦਰ ਹੋਣਾ ਦਾ ਹਲਕਾ ਪੈ ਜਾਂਦਾ। ਆਉਣਾ ਚਾਹੀਦਾ ਸੀ। ਜੇ ਅਸੀਂ ਇੱਦਾਂ ਛੋਟੇ ਛੋਟੇ ਮੀਟਿੰਗਾਂ ਵਿੱਚ ਨਹੀਂ ਆਵਾਂਗੇ ਨਾ, ਤੇ ਵੱਡੀਆਂ ਮੀਟਿੰਗਾਂ ਤਾਂ ਸਾਰੇ ਹੀ ਆ ਜਾਂਦੇ ਆ। ਪਹਿਲਾਂ ਆਣ ਕੇ ਉਹਨਾਂ ਦਾ ਪ੍ਰਭਾਵ ਬਣਦਾ, ਲੋਕੀ ਕਈ ਆਸ ਰੱਖ ਕੇ ਦੇਖਦੇ ਆ। ਪੰਜਾਬ ਦੀਆਂ ਦੋ ਵੱਡੀਆਂ ਵਜ਼ਾਰਤਾਂ ਸਾਡੇ ਕੋਲ ਆ, ਦੋ ਵੱਡੀਆਂ ਵਜ਼ਾਰਤਾਂ, ਮਾਲ ਮਹਿਕਮਾ, ਵਾਟਰ ਸਪਲਾਈ ਮਹਿਕਮਾ, ਇੱਕ ਹੋਰ ਮਹਿਕਮਾ, ਦੂਸਰੇ ਪਾਸੇ ਸਿਹਤ ਮਹਿਕਮਾ, ਉਹਦੇ ਨਾਲ ਇੱਕ ਹੋਰ ਮਹਿਕਮਾ। ਜੇ ਉਹਨਾਂ ਦੀ ਗੱਲ ਕਰੀਏ, ਐਡੀਆਂ ਅੱਜ ਤੱਕ ਸਾਡੇ ਸਾਡੀ ਬਰਾਦਰੀ ਦੇ ਕਿਸੇ ਐਮ ਐਲ ਏ ਨੂੰ ਇਹ ਇਹ ਵਜ਼ਾਰਤ ਦੇ ਵਿੱਚ ਇਹੋ ਜਿਹੀਆਂ ਵਜ਼ਾਰਤਾਂ ਨਹੀਂ ਮਿਲੀਆਂ। ਹਾਂ, ਰਾਜ ਮੰਤਰੀ ਬਣ ਜਾਂਦੇ ਰਹੇ, ਚੀਫ ਪਾਰਲੀਮਾਨੀ ਸਕੱਤਰ ਬਣ ਜਾਂਦੇ ਰਹੇ, ਕੋਈ ਚੇਅਰਮੈਨ ਬਣ ਜਾਂਦੇ ਰਹੇ, ਪਰ ਇਹ ਮਾਣ ਆ ਸਾਨੂੰ। ਇਹ ਜ਼ਰੂਰ ਕਨਵੇ ਕਰਨਾ ਨਰਿੰਦਰ ਜੀ ਤੁਸੀਂ ਵੀ, ਵੀ ਇਹ ਸਾਡੀ ਇੱਕ ਕਿਸਮ ਦੀ, ਮੈਂ ਇਹ ਗੱਲ ਕਹਿ ਸਕਦਾ, ਇਹ ਸਾਡੇ ਹਾਊਸ ਦੀ ਇੱਕ ਰਿਜੈਂਟਮੈਂਟ ਆ ਵੀ ਉਹਨਾਂ ਦਾ ਜੇ ਜ਼ਰੂਰੀ ਕੰਮ ਵੀ ਸੀ, ਅੱਜ ਦੇ ਦਿਨ ਵਾਸਤੇ ਉਹਨਾਂ ਜ਼ਰੂਰ ਆਉਣਾ ਚਾਹੀਦਾ ਸੀ। ਮੈਂ ਗੱਲਾਂ ਤਾਂ ਬਹੁਤ ਕਰਕੇ ਲਿਆਇਆ ਸੀ, ਜਿੱਦਾਂ ਅਮਰਜੀਤ ਢਾਡੇ ਕਟਵਾਲ ਕਹਿੰਦਾ ਨਾ ਵੀ ਮੈਂ ਕੋਈ ਲਿਖ ਕੇ ਲਿਆਇਆ, ਲਿਖ ਕੇ ਮੈਂ ਵੀ ਲਿਆਇਆ ਸੀ। ਧਾਰਮਿਕ ਫੀਲਡ ਦੇ ਵਿੱਚ ਸਾਡੇ ਬੰਦੇ ਬਹੁਤ ਕੰਮ ਕਰਦੇ ਆ, ਸਿਆਸੀ ਫੀਲਡ ਦੇ ਵਿੱਚ ਕੰਮ ਕਰਦੇ ਆ, ਵਿਦੇਸ਼ ਦੇ ਵਿੱਚ ਬਹੁਤ ਤਕੜੇ ਅਹੁਦਿਆਂ ਤੇ ਗਏ ਆ, ਪਰ ਗੱਲ ਹੈ ਚੈਨਲਾਈਜ਼ ਹੈ ਨਹੀਂ, ਸਭ ਆਪਣੀ ਆਪਣੀ ਡਫਲੀ ਵਜਾ ਰਹੇ ਆ। ਗੁਜਰਾਤ ਇੱਥੇ ਮੈਨੂੰ ਜਾਣ ਦਾ ਮੌਕਾ ਮਿਲਿਆ, ਹਿੰਦੁਸਤਾਨ ਦੇ ਪ੍ਰਧਾਨ ਹੋਣ ਦੇ ਨਾਤੇ ਸਾਰੇ ਸੂਬਿਆਂ 'ਚ ਉਹਨਾਂ ਲੋਕਾਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ, ਬਾਅਦ ਵਿੱਚ ਸਾਰਕ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਪਰ ਅਸੀਂ ਇੱਕ ਗੱਲ ਸਮਝ ਸਕਦੇ ਹਾਂ, ਜਿੰਨਾ ਚਿਰ ਸਾਡੀਆਂ ਵੱਖ ਵੱਖਰੀਆਂ ਡਫਲੀਆਂ ਵੱਜਦੀਆਂ ਰਹਿਣਗੀਆਂ ਤੇ ਸਾਡੀ ਗੱਲ ਕਿਸੇ ਨੇ ਨਹੀਂ ਸੁਣਨੀ। ਅਮਰਜੀਤ ਕਹਿ ਗਿਆ ਵੀ ਕੁਛ ਕਹਿੰਦੇ ਸੀ ਵੀ ਨਾ ਜਾਈ, ਕੁਛ ਕਹਿੰਦੇ ਸੀ ਨਾ ਜਾਈ। ਯਾਰ ਕਹਿੰਦੇ ਰਹਿਣ ਨਾ ਜਾਈ, ਜਿਹੜੇ ਆ ਸਕਦੇ ਉਹਨਾਂ ਨੂੰ ਤਾਂ ਆਉਣਾ ਚਾਹੀਦਾ। ਜੇ ਅਸੀਂ ਨਾ ਆਵਾਂਗੇ ਤਾਂ ਫਿਰ ਇੱਦਾਂ ਹੀ ਜਿਹੜਾ ਹੈ ਆਪਾਂ ਲੋਕਾਂ ਦੇ ਥੱਲੇ ਲੱਗ ਕੇ ਸਾਨੂੰ ਚੱਲਣਾ ਪਏਗਾ। ਮੈਂ ਜਿੰਨੀ ਸਾਡੀ ਲੀਡਰਸ਼ਿਪ, ਸਾਡੀ ਬਰਾਦਰੀ ਦੇ ਨੇਤਾ ਅੱਜ ਦੇ ਸਮੇਂ ਦੇ ਜਿੰਨੇ ਵੀ ਆ ਮੋਹਰਲੀ ਕਤਾਰ 'ਚ ਬੈਠੇ ਆ, ਪਿਛਲੇ ਸਾਡੇ ਸਾਥੀ ਜਿਹੜੇ ਬੈਠੇ ਆ, ਨਵੇਂ ਬਣੇ ਸਰਪੰਚ, ਨਵੇਂ ਬਣੇ ਸਾਡੇ ਜਿਹੜੇ ਅਹੁਦੇਦਾਰ, ਉਹਨਾਂ ਨੂੰ ਮੈਂ ਇਸ ਕਰਕੇ ਤੁਹਾਡੇ ਤੋਂ ਪਹਿਲਾਂ ਟਾਈਮ ਲਿਆ ਵੀ ਤੁਹਾਨੂੰ ਇੱਥੇ ਇਸ ਇਲਾਕੇ ਦੇ ਵਿੱਚ ਆਏ ਹੋ ਤੇ ਮੇਰਾ ਜੀ ਆਇਆਂ ਕਹਿਣਾ ਬਣਦਾ ਪਹਿਲਾਂ, ਫਿਰ ਤੁਸੀਂ ਬੇਸ਼ੱਕ ਸਾਡੇ ਜਿੰਨੇ ਮਰਜ਼ੀ ਵਿਚਾਰ ਆ ਤੁਹਾਡੇ ਸੁਣਨੇ ਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਕਹਿਣਾ ਆਪਣੇ ਵੱਲੋਂ, ਸਰਦਾਰ ਸੁਜਾਨ ਸਿੰਘ ਜੀ ਸਾਡੇ ਫਾਊਂਡਰ ਇੱਥੇ ਦੇ ਚੇਅਰਮੈਨ ਵੱਲੋਂ, ਮਾ ਆਪਣੇ ਓਮ ਪ੍ਰਕਾਸ਼ ਜੀ ਸਾਡੇ ਇੱਥੇ ਦੇ ਪਹਿਲੇ ਜਿਹੜੇ saini ਵੈਲਫੇਅਰ ਸੁਸਾਇਟੀ ਦੇ ਸੈਕਟਰੀ ਉਹਨਾਂ ਵੱਲੋਂ ਤੇ ਆਪਣੇ ਇੱਥੇ ਸਾਥੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸ਼ਖਸੀਅਤ ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਦਾ ਬਹੁਤਾ ਲੰਮਾ ਸਮਾਂ, ਉਹ ਚਾਹੇ ਉਹ ਮੁਲਾਜ਼ਮ ਵਰਗ ਦੀ ਸੇਵਾ ਲਈ ਹੋਵੇ, ਚਾਹੇ ਉਹ ਲੋਕ ਸੇਵਾ ਲਈ ਹੋਵੇ, ਹਰ ਜਿਹੜਾ ਹੈ ਵਰਗ ਉਹਦੇ ਲਈ ਕੰਮ ਕੀਤਾ। ਸੋ ਦੋ saini ਰਤਨ ਅਸੀਂ ਜਿਹੜੇ ਆ ਉਹ ਇਸ ਵਾਰ ਦਿੱਤੇ ਆ। ਇੱਕ ਸਰਦਾਰ ਸਤਨਾਮ ਸਿੰਘ ਜੀ ਧਨੋਆ life time achievement award saini ਰਤਨ, ਔਰ ਇਹਦੇ ਨਾਲ ਨਾਲ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਜਿਹੜੇ ਕਿ ਅੱਜ ਜਲੰਧਰ ਤੋਂ ਵਾਪਸ ਜਾਣਾ ਪੈ ਗਿਆ ਕਿਉਂਕਿ ਅਰਵਿੰਦ ਕੇਜਰੀਵਾਲ ਦੀ ਕੋਈ ਵਿਸ਼ੇਸ਼ ਮੀਟਿੰਗ ਚੰਡੀਗੜ੍ਹ 'ਚ ਸੀਗੀ, ਨਹੀਂ ਤਾਂ ਤੁਹਾਡੇ ਚੋਂ ਵੀ ਪਹੁੰਚਦੇ। ਸੋ ਇਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਲ, ਜਿਸ ਨੂੰ ਕਿ ਅਸੀਂ saini ਰਤਨ ਕਹਿੰਦੇ ਆ, ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ।